ਕਿੰਨਾ ਸਕੂਨ ਜਿਹਾ ਹੁੰਦਾ ਨਾ ਉਹਨਾਂ ਪੈਸਿਆਂ ਦੇ ਵਿੱਚ, ਜਦੋਂ ਅਸੀਂ ਪੇਕੇ ਜਾਂਦੇ ਹਾਂ ਅਤੇ ਸਾਡੀ ਮਾਂ ਜੋ ਦਿੰਦੀ ਆ, ਹੌਲੀ ਕੁ ਦੇਣੇ ਮੁੱਠੀ ਜਿਹੀ 'ਚ ਦੇ ਦਿੰਦੀ ਆ ਪੈਸੇ। ਅਤੇ ਨਾਲੇ ਜਦੋਂ ਪੇਕੇ ਜਾਈਏ ਨਾ ਤਾਂ ਪਤਾ ਹੀ ਹੁੰਦਾ ਹੈ ਨਾ ਮਾਂ ਨੂੰ ਵੀ ਅਗਲੇ ਦਿਨ ਇਹਨੇ ਚਲੀ ਜਾਣਾ, ਫਿਰ ਵੀ ਵਾਰ-ਵਾਰ ਪੁੱਛੀ ਜਾਊ ਵੀ ਹੁਣ ਤੂੰ ਜਾਣਾ, ਅੱਜ ਨਹੀਂ ਰਹਿਣਾ, ਹੁਣ ਤੂੰ ਜਾਣਾ, ਅੱਜ ਨਹੀਂ ਰਹਿਣਾ, ਹੈ ਨਾ। ਅਤੇ ਮਾਂ ਦਾ ਫੇਸ ਨਾ ਉਦੋਂ ਦੇਖਣ ਵਾਲਾ ਹੁੰਦਾ ਜਦੋਂ ਐਂ ਕਹਿੰਦੀ ਆ। ਅਤੇ ਕਿਉਂਕਿ ਆਪਦੇ ਘਰੋਂ ਤੁਰਿਆ ਹੁੰਦਾ ਹੈ ਨਾ ਅਤੇ ਅੱਗੇ ਬੇਗਾਨੇ ਵੱਸ ਹੋਈਦਾ ਅਤੇ ਉਹਨਾਂ ਦੇ ਕਹਿਣ ਮੁਤਾਬਕ ਰਹਿਣਾ ਹੁੰਦਾ, ਅਤੇ ਮਾਂ ਨੇ ਵਾਰ-ਵਾਰ ਫਿਰ ਪੁੱਛੀ ਜਾਣਾ। ਜਦੋਂ ਹੱਥ 'ਚ ਪੈਸੇ ਦੇ ਦੇਣੇ, ਹੌਲੀ ਕੁ ਦੇਣੇ, ਚਾਹੇ ਲੱਖ ਹੀ ਭਰਾ ਭਰਜਾਈਆਂ ਦਿੰਦੇ ਆ, ਪਰ ਜਿਹੜਾ ਮਾਂ ਦੇ ਹੱਥਾਂ ਵਾਲੇ ਪੈਸਿਆਂ ਦਾ ਸਕੂਨ ਜਿਹਾ ਨਾ, ਅਤੇ ਉਹ ਪੈਸੇ ਨਾ ਕਈ ਕਈ ਦਿਨ ਲਾਉਣ ਨੂੰ ਦਿਲ ਨਹੀਂ ਕਰਦਾ ਹੈ ਨਾ, ਰੱਖੀ ਰੱਖੀ ਦੇ ਵੀ ਮਾਂ ਨੇ ਦਿੱਤੇ ਆ। ਕਈ ਵਾਰੀ ਅਕਸਰ ਹੀ ਐਵੇਂ ਹੁੰਦਾ ਕਿ ਜਦੋਂ ਆਪਾਂ ਕਿਸੇ ਦੇ ਘਰ ਫਰੈਂਡ ਸਰਕਲ ਦੇ ਵਿੱਚ ਜਾਣਾ ਜਾਂ ਵੈਸੇ ਕਿਸੇ ਨੂੰ ਮਿਲਣ ਜਾਣਾ, ਅਤੇ ਜੇ ਸਾਵਾਂ ਬੰਦਾ ਨਾ ਮਿਲੇ ਤਾਂ ਕਿੰਨਾ ਔਖਾ ਜਿਹਾ ਲੱਗਦਾ ਹੈ, ਹੈ ਨਾ। ਅਤੇ ਇਹੀ ਗੱਲ ਮਾਂ ਦੀ ਹੁੰਦੀ ਵੀ ਜਦੋਂ ਪੇਕੇ ਜਾਣਾ ਹੁੰਦਾ, ਜੇ ਮੂਹਰੇ ਮਾਂ ਨਾ ਦਿਸੇ ਤਾਂ ਬੜਾ ਔਖਾ ਜਿਹਾ ਲੱਗਦਾ ਹੈ ਨਾ, ਫਟਾਫਟ ਪੁੱਛੀਦਾ ਵੀ ਕਿੱਥੇ ਆ। ਅਤੇ ਯਾਰ ਜਦੋਂ ਦੁਨੀਆ 'ਤੇ ਨਹੀਂ ਹੁੰਦੀ ਉਦੋਂ ਕੀ ਬਣੂਗਾ, ਬਹੁਤ ਔਖਾ।